ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਪਸ਼ੂ ਤੁਹਾਨੂੰ ਦਿਖਾਉਂਦੇ ਹੀ ਰਹੀਦਾ ਰੂਟੀਨ 'ਚ ਹੀ। ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਲਿਆ ਕੇ ਤੇ ਆਪਣੇ ਪੰਜਾਬ ਦੇ ਵਿੱਚ ਸੇਲ ਕਰਦਾ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਜੀ, ਮੁਰ੍ਹਾ ਨਸਲ ਦੀਆਂ ਦੋਵੇਂ ਇਹ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ। ਠੀਕ ਹੈ, ਪਸ਼ੂ ਕਾਫੀ ਆਏ ਸੀਗੇ, ਉਹਨਾਂ ਦੇ ਵਿੱਚੋਂ ਦੋ ਝੋਟੀਆਂ ਇਹ ਬਚੀਆਂ, ਇਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਬਾਕੀ ਪਸ਼ੂ ਸਾਰੇ ਸੇਲ ਹੋ ਗਏ ਆ। ਠੀਕ ਹੈ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਾਕੀ ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਲਾਂਗੇ। ਦੋਵਾਂ ਦੇ ਵਿੱਚੋਂ ਜਿਹੜਾ ਨਗ ਤੁਹਾਨੂੰ ਆ ਕੇ ਇੱਥੇ ਜਚੂਗਾ, ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਂ ਆਪਣਾ ਜਸਵੰਤ ਸਿੰਘ ਹੈ ਜੀ।
ਪਿੰਡ ਆਪਣਾ ਰੋਡੇ ਹਨਾ?
ਪਿੰਡ ਰੋਡੇ।
ਠੀਕ ਹੈ। ਅੱਛਾ, ਕਿੰਨੇ ਜਾਨਵਰ ਆਏ ਸੀ ਐਤਕੀ?
ਜਾਨਵਰ ਆਏ ਸੀ ਆਪਣੇ ਕੋਲ ਪੰਜ ਛੇ ਜੀ, ਵਿੱਚੋਂ ਸੇਲ ਹੋ ਗਈ।
ਅੱਛਾ,
ਅੱਜ ਵੀ ਇੱਕ ਜਾਨਵਰ ਸੁਬਾਹ ਹੀ ਸੇਲ ਹੋ ਗਿਆ, ਬਾਕੀ ਪਰਸੋਂ ਜਾਨਵਰ।
ਹਾਂ, ਤੜਕੇ ਤਾਂ ਗੱਲ ਹੋਈ ਸੀ ਵੀ ਤਿੰਨਾਂ ਦੀ ਬਣਾਵਾਂਗੇ।
ਹਾਂਜੀ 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 ਬਾਈ,
ਅੱਛਾ, ਦੋ ਰਹਿ ਗਏ ਹੈ। ਠੀਕ ਹੈ, ਇਹ ਵੀ ਇੱਕ ਦੋ ਦਿਨ ਨਾ ਆਉਂਦਾ ਤਾਂ ਮੈਂ ਇਹ ਵੀ ਵੇਖ ਜਾਣੀ ਸੀ।
ਇਹ ਵੀ ਲੈ ਕੇ ਆਣੀਆਂ ਸੀ।
ਠੀਕ ਹੈ, ਪਤਾ ਨਹੀਂ ਕਿਹੜੇ ਘਰਾਂ ਦਾ ਅੰਜਲ ਪਾਣੀ ਇਹਨਾਂ ਦਾ।
ਹਾਂਜੀ ਹਾਂਜੀ,
ਤੇ ਅਜੇ ਛੋਟੀ ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਚੌਦਾਂ ਮਹੀਨਿਆਂ ਦੀ ਹੈ ਜੀ।
ਅੱਛਾ, ਚੌਦਾਂ ਮਹੀਨਿਆਂ ਦੀ ਹੈ।
ਹਾਂਜੀ, ਬਾਕੀ ਝੋਲੀ ਝਾੜੀ ਦੀ ਕੱਟੀ ਬੜੀ ਖਬਰਦਾਰ ਆ, ਬਟਨਾਂ ਵਾਲਾ ਲੇਵਾ, ਬਹੁਤ ਸੋਹਣੀ ਝੋਲੀ ਹੈ ਕੱਟੀ ਦੀ।
ਹਾਂ ਠੀਕ ਹੈ।
ਹਾਂਜੀ,
ਤੇ ਇਹ ਫਿਰ ਹਰਿਆਣੇ ਦੇ ਵਿੱਚੋਂ ਕਿਹੜੀ ਏਰੀਏ ਦੇ ਵਿੱਚੋਂ ਖਰੀਦੀ?
ਇਹ ਹਿਸਾਰ ਤੋਂ ਆਏ।
ਅੱਛਾ, ਦੋਵੇਂ ਨਾਗ।
ਹਾਂਜੀ, ਦੋਨੇ ਨਾਲ।
ਠੀਕ ਹੈ। ਅੱਛਾ, ਪਤਾ ਇਹਨਾਂ ਦਾ ਕਿਹੜਾ ਕਿਹੜੇ ਸੀਮਨ ਦੀ ਆ ਜਾਂ ਕੁਛ ਮਾਂ ਵਗੈਰਾ?
ਨਹੀਂ ਜੀ, ਉਹਨਾਂ ਕੋਲੇ ਜਿਹੜੇ ਸੀਮਨ ਦੇ ਭਰਾ ਸੀ ਨਾ, ਸਟਾਕ ਜੇ ਲੱਭੇ ਨੀ ਗੇ।
ਹਾਂ ਹਾਂ, ਅੱਛਾ, ਹਾਂਜੀ ਹਾਂਜੀ।
ਮੈਂ ਤੈਨੂੰ ਕਹਿੰਦਾ ਫਲਾਨੇ ਸੀਮਨ ਦੀਆਂ, ਝੂਠ ਵਾਲੇ ਆਪਣੇ ਕੋਲ ਕੰਮ ਹੈ ਨੀ ਗੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਝੂਠ ਨਹੀਂ ਮਾਰਨਾ ਚਾਹੀਦਾ। ਖੋਲੀਏ ਮਾੜੀ ਜੀ ਨੂੰ ਪਹਿਲੇ ਨੰਬਰ ਵਾਲੀ ਨੂੰ।
ਹਾਂਜੀ ਹਾਂਜੀ, ਖੋਲ ਖੋਲ ਦੇ।
ਰੇਟ ਰੂਟ ਕੀ ਹੋਊਗਾ ਇਹਦਾ?
ਰੇਟ ਦਾ ਤੇਤੀ ਹਜ਼ਾਰ ਰੁਪਇਆ ਜੀ।
ਤੇਤੀ ਹਜ਼ਾਰ ਹੈ।
ਹਾਂਜੀ ਬਾਈ,
ਠੀਕ ਹੈ ਦੋਸਤੋ, ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, ਬੜੀ ਸੋਹਣੀ ਇਹ ਕੱਟੀ, ਚੰਗੀ ਸੰਵੀ ਹੈ, ਰਾਜੀ ਹੈ।
ਥੋੜੀ ਧਲਿਆਰੇ ਦੀ ਔਲ ਚ
ਅੱਛਾ, ਧਲਿਆਰੇ ਨਵੇਂ ਪਾਏ ਕਰਕੇ ਥੋੜਾ ਜਿਹਾ ਔੜ ਕਰਦੀ ਹੈ।
ਉਧਰ ਸੰਗਲ ਪਾਉਂਦੇ ਨਾ,
ਠੀਕ ਹੈ ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਲੈ ਚੱਲ ਫਿਰ, ਛੱਡ ਦੇ ਢਿੱਲੀ ਢਿੱਲੀ ਛੱਡ।
ਉਹ ਕੋਈ ਚੱਕਰ ਨਹੀਂ, ਤਨ ਤਨ ਦੀ ਕੋਈ ਚੱਕਰ ਨਹੀਂ।
ਹਾਂ, ਬਾਕੀ ਤੋਰ ਤੂਰ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਉਧਰ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਪਸ਼ੂਆਂ ਦੇ ਆਮ ਹੀ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਸੰਗਲ ਪਾਏ ਹੁੰਦੇ ਆ, ਜਦੋਂ ਇੱਥੇ ਆ ਕੇ ਵੀਰ ਹੁਣੀ ਧਲਿਆਰੇ ਧਲੂਰੇ ਪਾ ਦਿੰਦੇ ਆ, ਤਾਂ ਕਰਕੇ ਥੋੜਾ ਜਿਹਾ ਪਸ਼ੂ ਔੜ ਮਾਰਦਾ।
ਉਦਾਂ ਲੈ
ਹਾਂ, ਵੈਸੇ ਸੀਲ ਸਾਊ ਹੋਣਗੀਆਂ।
ਆਏ ਨਹੀਂ ਕੋਈ ਚੱਕਰ ਵੀ ਜਵਾਕ ਖੋਲੀ ਫਿਰੇ।
ਅੱਛਾ,
ਇਹ ਧਲਿਆਰੇ ਦੀ ਥੋੜੀ ਔਲ ਮੰਨਦੀ, ਉਹ ਪੂਛ ਚੱਕ ਕੇ ਖਾਣਗੀਆਂ ਕੱਟੀਆਂ ਦੋਨੇ ਐ ਸੀਲ ਚ।
ਠੀਕ ਹੈ ਠੀਕ ਹੈ। ਬਾਕੀ ਸਿੰਗਾਂ ਸੁੰਗਾਂ ਦੀ ਦੋਸਤੋ ਸੋਹਣੀ ਹੈ। ਤੇ ਰੇਟ ਤੇਤੀ ਹਜ਼ਾਰ ਰੁਪਏ ਕੀਤਾ ਬਾਈ ਨੇ, ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ। ਤੁਸੀਂ ਭਲਾਂ ਦੀ ਇੱਥੇ ਆ ਕੇ ਪੂਰੀ ਤਸੱਲੀ ਕਰ ਲਿਓ। ਠੀਕ ਹੈ, ਇਹ ਪਹਿਲੇ ਨੰਬਰ ਤੇ ਦਿਖਾਈ ਆ। ਤੇ ਦੂਜੇ ਨੰਬਰ ਵਾਲੀ ਦਾ ਕੀ ਕਿੰਨੀ ਕੁ ਉਮਰ ਦੀ ਹੋਊਗੀ ਇਹ?
ਇਹ ਵੀਹ ਕੁ ਮਹੀਨੇ ਦੀ ਕੱਟੀ ਹੈ ਜੀ, ਪੌਣੇ ਕੁ ਦੋ ਸਾਲ ਦੀ।
ਅੱਛਾ, ਖੀਰੀ ਹੋਊਗੀ ਇਹ?
ਹਾਂਜੀ ਹਾਂਜੀ, ਖੀਰੀ, ਦੰਦਾਂ ਦੀ ਗਾਰੰਟੀ ਹੋਊਗੀ, ਦੰਦਾਂ ਦੀ, ਥਣਾਂ ਦੀ, ਚਾਰਾਂ ਦੀ ਗਾਰੰਟੀ ਹੋਊਗੀ।
ਹਾਂ ਹਾਂ, ਠੀਕ ਹੈ ਦੋਸਤੋ, ਵੀਹ ਮਹੀਨੇ ਉਮਰ ਆ।
ਹਾਂਜੀ, ਲੈ ਇਹਦੀ ਵੀ ਝੋਲੀ ਬਹੁਤ ਵਧੀਆ।
ਥਣ ਆ ਲਓ ਦੋਸਤੋ, ਥਣ ਦੇਖ ਲਓ, ਚਾਰੇ ਨਿਖੜਵੇ ਹੋਣਗੇ ਜੀ। ਠੀਕ ਹੈ, ਦੰਦਾਂ ਤੋਂ ਖੀਰੀ ਹੋਊਗੀ। ਇਹਨੂੰ ਵੀ ਖੋਲੀਏ ਮਾੜੀ ਜੀ, ਆਪਾਂ ਦੇਖ ਲਈਏ ਤੋਰ ਕੇ।
ਢਾਂਚੇ ਇਹਨਾਂ ਦੋਵਾਂ ਝੋਟੀਆਂ ਦੇ ਬੜੇ ਸੋਹਣੇ ਆ, ਠੀਕ ਹੈ। ਚੰਗੀਆਂ ਸਮੀਆਂ ਹੋਈਆਂ ਰਾਜੀ ਝੋਟੀਆਂ ਦੋਸਤੋ ਦਿਖਾ ਰਿਹਾ ਤੁਹਾਨੂੰ ਇਹ ਮੈਂ, ਠੀਕ ਹੈ ਜੀ। ਇਹ ਆ ਲਓ ਦੋਸਤੋ, ਢਾਂਚਾ ਢੂੰਚਾ ਚੈੱਕ ਕਰ ਲਓ ਕਰਮ ਵਾਲੀ ਦਾ, ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਚੱਲ ਹੌਲੀ ਹੌਲੀ।
ਬਸ ਧਲਿਆਰੇ ਵੀ ਜ਼ਰੂਰ ਹੋਰ ਕਰਦੇ ਆ, ਹੋਰ ਕੋਈ ਚੱਕਰ ਨਹੀਂ ਇਹਨਾਂ ਨੂੰ।
ਅੱਛਾ, ਥੋੜਾ ਜਿਹਾ ਧਲਿਆਰੇ ਦੀ ਦਿੱਕਤ ਕਰਕੇ ਦੋਸਤੋ ਇਹ ਝੋਟੀਆਂ ਡਰ ਰਹੀਆਂ, ਠੀਕ ਹੈ।
ਉਹ ਅਦਰਵਾਰ ਠੰਡੀਆਂ।
ਇਹ ਦੂਜੇ ਨੰਬਰ ਤੇ ਝੋਟੀ ਦਿਖਾਈ ਹੈ ਤੇ ਰੇਟ ਬਾਈ ਜੀ ਇਹਦਾ
ਇਹਦਾ ਤਰਤਾਲੀ ਹਜ਼ਾਰ ਰੁਪਇਆ ਜੀ।
ਤਰਤਾਲੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਤਰਤਾਲੀ ਹਜ਼ਾਰ ਰੇਟ ਇਹ ਦੂਜੇ ਨੰਬਰ ਵਾਲੀ ਝੋਟੀ ਦਾ। ਸਿੰਗ ਸੁੰਗ ਕੁੰਡੇ ਆ, ਮੂੰਹ ਦੀ ਲੰਬਾਈ ਤੇ ਵੈਸੇ ਰੰਗ ਰੁੰਗ ਕਰਮ ਵਾਲੀ ਦਾ ਬੜਾ ਸੋਹਣਾ। ਤਰਤਾਲੀ ਹਜ਼ਾਰ ਰੇਟ ਵਿੱਚੋਂ ਦੋਸਤੋ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਸੋਹਣੇ ਪਿੰਡੇ ਦੀ ਤੇ ਸੋਹਣੇ ਢਾਂਚੇ ਦੀ ਇਹ ਝੋਟੀ ਤੁਹਾਨੂੰ।
ਠੰਡੀਆਂ ਇੰਨੀਆਂ ਵੀ ਐਂ ਕੁਛ ਨਹੀਂ ਕਹਿੰਦੇ।
ਹਾਂ, ਵੈਸੇ ਸੀਲ ਸਾਊ ਆ ਇਹ, ਠੀਕ ਹੈ।
ਧਲਿਆਰੇ ਵੀ ਜ਼ਰੂਰ ਹੋਰ ਕਰਦੇ।
ਅੱਛਾ, ਮਾਣ ਤਾਣ ਹੋ ਜਾਊਗਾ ਵਿੱਚੋਂ?
ਹਾਂ, ਕਰਾਂਗੇ ਵੱਡੇ ਵੀਰ।
ਠੀਕ ਹੈ। ਅੱਛਾ, ਜੇ ਮੰਨ ਕੇ ਚੱਲ ਵੀ ਇਕੱਠੀਆਂ ਲੈਣੀਆਂ ਤਾਂ ਪਹੁੰਚ ਪਹੁੰਚ ਕਿਵੇਂ ਆ ਰਹੀ?
ਜੇ ਕੋਈ ਜੋੜਾ ਇਕੱਠਾ ਲਊਗਾ, ਜਿਹੜਾ ਰੇਟ ਕੀਤਾ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਆਪਾਂ।
ਹੂੰ ਅੱਛਾ, ਇਸੇ ਰੇਟ ਦੇ ਵਿੱਚ।
ਇਹ ਠੇਰੇ ਜੇ ਕੋਈ ਬੰਦਾ ਗੱਡੀ ਆਪਦੀ ਲੈ ਕੇ ਆਉਂਦਾ, ਦੋਨੇ ਕੱਟੀਆਂ ਤਿੰਨ ਹਜ਼ਾਰ ਰੁਪਏ ਛੋੜ ਕਰ ਦਾਂਗੇ ਦੋਨਾਂ ਚੋਂ, ਜੇ ਕੋਈ ਇਕੱਠਾ ਆਉਂਦਾ।
ਠੀਕ ਹੈ। ਹਾਂ ਹਾਂ। ਅੱਛਾ, ਦੋਵਾਂ ਦੋਨਾਂ ਚੋਂ ਹੈਂ। ਠੀਕ ਹੈ। ਲੋ ਦੋਸਤੋ, ਜੇ ਤੁਸੀਂ ਆਪ ਲਿਜਾਣੀ ਆ ਤਾਂ ਜਿਹੜਾ ਰੇਟ ਦੱਸਿਆ ਬਾਈ ਨੇ, ਇਹਦੇ ਵਿੱਚੋਂ ਤਿੰਨ ਹਜ਼ਾਰ ਰੁਪਇਆ ਤੁਹਾਡਾ ਮਾਣ ਹੋ ਜਾਊਗਾ। ਜੇ ਇਕੱਲੀ ਇਕੱਲੀ ਲੈਣੀ ਤਾਂ ਉਸ ਹਿਸਾਬ ਨਾਲ ਗੱਲ ਕਰ ਲਿਓ। ਜੇ ਤੁਸੀਂ ਘਰੇ ਮੰਗਵਾਉਣੀ ਆ ਤਾਂ ਤੁਸੀਂ ਇਸੇ ਰੇਟ ਦੇ ਵਿੱਚ ਹੀ ਘਰੇ ਮੰਗਵਾ ਸਕਦੇ ਹੋ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।